ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ ਬਾਈ ਜਗਮੀਤ ਕੋਲੇ ਪਹੁੰਚੇ ਆ ਦੋਸਤੋ। ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਤੇ ਰੂਟੀਨ ਦੇ ਵਿੱਚ ਦੋਸਤੋ ਬਾਈ ਕੋਲੇ ਪਸ਼ੂ ਹੁੰਦੇ ਆ ਤੇ ਰੂਟੀਨ ਦੇ ਵਿੱਚ ਹੀ ਦੋਸਤੋ ਆਪਾਂ ਵੀਡੀਓ ਬਾਈ ਕੋਲੋਂ ਆ ਕੇ ਬਣਾਈ ਦੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਆ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਚੰਗੀਆਂ ਵਹਿੜਾਂ, ਦੋ ਗੱਭਣਾ ਦੋਸਤੋ ਤੇ ਇੱਕ ਦੋਸਤੋ ਤਾਜੀ ਸੂਈ ਆ। ਸਾਹਮਣੇ ਵੇਖ ਸਕਦੇ ਆ ਜਰਸੀ ਕ੍ਰੋਸ ਆ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ।
ਅੱਜ ਕਿੰਨੇ ਨਗ ਆ ਬਾਈ?
ਤਿੰਨ ਨਗ ਆ ਜੀ ਆਪਣੇ।
ਤਿੰਨ ਨਗ ਆ।
ਹਾਂਜੀ।
ਇੱਕ ਵਾਰੀ ਨਾਂ ਤੇ ਨੰਬਰ ਦੱਸ ਦੀ ਭਰਾ ਆਪਣਾ।
ਮੇਰਾ ਨਾਮ ਜਗਮੀਤ ਸਿੰਘ, ਪਿੰਡ ਵੜਿੰਗ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ। ਮੋਬਾਈਲ ਨੰਬਰ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ।
ਠੀਕ ਠੀਕ ਆ ਬਾਈ। ਇੱਧਰ ਕ੍ਰੋਸ ਅੰਗ ਦੇ ਵਿੱਚ ਕਾਲੀ ਵੈੜ ਖੜੀ, ਇਹਦੇ ਬਾਰੇ ਜਾਣਕਾਰੀ ਦਿਓ ਜੇ। ਕਿੰਨਵਾਂ ਸੂਆ ਸੂੰਦੀ?
ਇਹ ਇਹ ਤੀਜਾ ਸੂਆ ਰੀਝ ਨਾਲ ਹੁਣ ਸੂਣਾ ਜੀ, ਦੋ ਸੂਏ ਪਹਿਲਾਂ ਸੂਈ ਵੀ ਆ।
ਤੀ
ਸੀਲ ਠੰਡੀ ਬਹੁਤ ਆ। ਉਹ ਆ ਉਹ ਆਈ ਬਹਿ ਜਾਓ।
ਸੀਲ ਠੰਡੀ ਬਹੁਤ ਆ, ਤੀਜਾ ਸੂਆ ਸੂੰਦੀ ਆ।
ਹਾਂ
ਠੀਕ ਆ। ਕੀ ਦੁੱਧ ਰਿਕਾਰਡ ਵਾਲੀ ਆ ਬਾਈ?
ਨਾ, ਇਹ ਦੂਜੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ।
ਦੂਜੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ।
ਹਾਂਜੀ ਹਾਂ, ਦਸ ਦਿਨ ਸਹੀ ਪਏ ਸੂਣ ਚ ਜੀ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ ਹੁਣ? ਦਸ ਦਿਨ ਪਏ ਆ ਹਜੇ ਸੂਣ ਦੇ ਵਿੱਚ।
ਹਾਂਜੀ,
ਹੁਣ ਤੀਜੇ ਸੂਏ ਲਈ ਗੱਭਣ ਆ।
ਹੁਣ ਹਾਂ ਸੂਣ ਲਈ ਗੱਭਣ ਆ,
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਦੇ ਵਿੱਚ ਆ,
ਪੂਰੇ ਵੱਡੇ ਢਾਂਚੇ ਦੀ ਵਹਿੜ ਆ।
ਵੇਖ ਸਕਦੇ ਆ। ਪੂਰੇ ਫੈਕਸ ਸੈਟਰ ਦੇ ਵਿੱਚ ਆ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਹਵਾਨਾ ਬਹੁਤ ਸੋਹਣਾ ਬਣਾਇਆ ਹੋਇਆ ਦੋਸਤੋ। ਦਸਾਂ ਦਿਨਾਂ ਦੀ ਕੱਚੀ ਆ ਦੋਸਤੋ, ਵੇਖ ਸਕਦੇ ਆ। ਸੋਹਣੇ ਕੱਦ ਕਾਠ ਵਾਲੀ ਆ ਦੋਸਤੋ, ਬਾਕੀ ਰਾਜੀ ਪਲੀ ਆ। ਵੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਬਣਾ ਜਾਣਾ, ਦਸ ਦਿਨਾਂ ਦੀ ਕੱਚੀ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬਈ ਐਤਕੀ?
ਐ ਤੀ ਨਾਰਮਲ ਸੇਵਾ ਦੇ ਪੰਦਰਾਂ ਕਿਲੋ ਦੁੱਧ ਪਾਊਗੀ ਵਹਿੜ। ਸੀਲ ਠੰਡੀ ਵਧੀਆ, ਮੁੱਠੀ ਵਾਲਾ ਸਿੰਗ ਲੱਗਿਆ ਵਧੀਆ।
ਪੰਦਰਾਂ ਕਿਲੋ ਦੁੱਧ ਪਾ ਦੂਗੀ। ਲਓ ਵੀ ਸੱਜਣੋ, ਛੋਟਾ ਛੋਟਾ ਸਿੰਗ ਆ, ਬਾਕੀ ਬਾਈਆਂ ਸੀਲ ਠੰਡੀ ਹੈਗੀ ਆ। ਬਾਕੀ ਤਸੱਲੀ ਦੋਸਤੋ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਹਵਾਨਾ ਦੋਸਤੋ ਦਸਾਂ ਦਿਨਾਂ ਤਾਈਂ ਇਹਨੇ ਸੋਹਣਾ ਬਣਾ ਜਾਣਾ। ਕੱਦ ਕਾਠ ਦੋਸਤੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਕ੍ਰੋਸ ਅੰਗ ਆ ਦੋਸਤੋ, ਗਰਮੀਆਂ ਦੇ ਵਿੱਚ ਸੋਹਣਾ ਦੁੱਧ ਪਿਆ ਜੂ ਦੋਸਤੋ। ਬਾਕੀ ਇਹਦਾ ਭਾਅ ਵੀ ਜਿਹੜਾ ਬਾਈਆਂ ਦਾ ਜਾਇਜ਼ ਹੀ ਕਰ ਲੈਣਾ ਇਹਦਾ ਆਪਾਂ, ਦੇਖ ਸਕਦੇ ਆ।
ਕੀ ਭਾਅ ਕਰਾਂਗੇ ਬਾਈ ਇਹ?
ਅੱਜ ਬਾਈ ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ ਵੈੜ।
ਪੰਤਾਲੀ ਹਜ਼ਾਰ ਦੀ।
ਹਾਂਜੀ,
ਠੀਕ ਆ, ਤੇ ਮਾਨਤਾਨ?
ਮਾਨਤਾਨ ਹੋ ਜੂਗਾ ਜੀ ਵੈੜ ਤਾਂ।
ਲਓ ਬਈ ਸੱਜਣੋ, ਪੰਤਾਲੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ ਤੇ ਮਾਨਤਾਨ ਇਹਦੇ ਵਿੱਚੋਂ ਦੋਸਤੋ ਹੋ ਜਾਣਾ, ਵੇਖ ਸਕਦੇ ਆ। ਤੇ ਇਸ ਤੋਂ ਅੱਗੇ ਬਈ ਆਹ ਕ੍ਰਾਸ ਵੈੜ ਦੇ ਬਾਰੇ ਜਾਣਕਾਰੀ ਦਿਓ ਜੇ, ਕਿੰਨਵਾਂ ਸੂਆ ਸੁੰਦੀ?
ਇਹ ਦੂਜਾ ਸੂਆ ਸੂਣੀ ਹੈ ਬਾਈ ਹੁਣ।
ਦੂਜਾ ਸੂਆ ਸੁੰਦੀ ਆ। ਠੀਕ ਆ, ਕਿੰਨੇ ਕੁ ਦਿਨ ਲੈ ਜੂ?
ਹਾਂਜੀ ਹਾਂਜੀ, ਲੈ ਜੂਗੀ ਇੱਕ ਹਫਤਾ ਸਹੀ ਜੀ।
ਇੱਕ ਹਫਤਾ ਲੈ ਜੂਗੀ।
ਹਾਂਜੀ, ਇਹ ਵੀ ਸੀਲ ਠੰਡੀ ਬਹੁਤ ਆ, ਭਾਵੇਂ ਬਹਿ ਜਾ ਥੱਲੇ।
ਲਓ ਵੀ ਸੱਜਣੋ, ਇਹ ਵੀ ਸੀਲ ਠੰਡੀ ਦੋਸਤੋ ਬਹੁਤ ਆ, ਵੇਖ ਸਕਦੇ ਆ। ਪੂਰਾ ਚੌੜਾ ਹਵਾਨਾ ਦੋਸਤੋ, ਵੇਖ ਸਕਦੇ ਆ।
ਮੁੱਠੀ ਵਾਲਾ ਥਣ ਲੱਗ ਆ, ਗਿੱਠ ਦੀ ਵਿੱਥ ਦੇ ਥਣ ਲੱਗਿਆ, ਮੂਹਰ ਡੇਢ ਫੁੱਟ ਦੀ ਗਿੱਠ ਤੇ ਆ ਜੀ।
ਤੇ ਥਣਾ ਦਾ ਸਾਈਜ਼ ਹੈ ਦੋਸਤੋ ਬਹੁਤ ਸੋਹਣਾ, ਹਵਾਨਾ ਦੋਸਤੋ ਪੂਰਾ ਪੱਧਰ ਹਵਾਨਾ ਵੇਖ ਸਕਦੇ ਆ। ਬਹੁਤ ਸੋਹਣਾ ਗੈਪ ਆ ਦੋਸਤੋ, ਤੇ ਸਾਈਜ਼ ਵੀ ਦੋਸਤੋ ਥਣਾ ਦਾ ਬਹੁਤ ਸੋਹਣਾ ਵੇਖ ਸਕਦੇ ਆ।
ਮੁੱਠੀ ਵਾਲਾ ਗੁਲਾਬੀ ਥਣ ਲੱਗਿਆ।
ਪੂਰਾ ਗੈਪ ਦੇ ਵਿੱਚ ਥਣ ਲੱਗਿਆ ਹੋਇਆ, ਪੂਰਾ ਚੌੜਾ ਹਵਾਨਾ ਦੋਸਤੋ ਵੇਖ ਸਕਦੇ ਆ। ਇਹ ਕਿੰਨਾ ਕੁ ਦੁੱਧ ਪਾ ਦੂ ਬਾਈ ਐਤਕੀ?
ਇਹਨੇ ਜੀ ਪਹਿਲੇ ਸੂਏ ਦਿੱਤਾ ਹੈ ਤੇਈ ਕਿਲੋ ਦੁੱਧ ਜੀ।
ਪਹਿਲੇ ਸੂਏ ਤੇਈ ਲੀਟਰ ਦਿੱਤਾ, ਐਤਕੀ ਕਿੰਨਾ ਕੁ ਜੱਜਮੈਂਟ?
ਹਾਂਜੀ ਹਾਂਜੀ, ਇਹਦੀ ਪੱਚੀ ਕਿਲੋ ਆਮ ਵਧੀਆ ਨਾਰਮਲ ਸੇਵਾ ਦੁੱਧ ਪਾ ਦੂਗੀ ਵੈੜ। ਤਿਆਰੀ ਤੁਰੀ ਬਹੁਤ ਸੋਹਣੀ ਹੋਣੀ ਹੈ ਵੈੜ ਦੀ।
ਲਓ ਵੀ ਸੱਜਣੋ, ਬਾਈ ਇਹਦਾ ਪੱਚੀ ਲੀਟਰ ਦੁੱਧ ਪਾ ਦੂਗੀ। ਪੂਰੇ ਚੌੜੇ ਹਵਾਨੇ ਦੇ ਵਿੱਚ ਆ, ਗੈਪ ਦੇ ਉੱਤੇ ਥਣ ਲੱਗਿਆ ਹੋਇਆ ਤੇ ਹਫਤੇ ਦੀ ਇੱਕ ਦੀ ਕੱਚੀ ਆ ਦੋਸਤੋ। ਤੇ ਤੋੜ ਕੇ ਉਹ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਸੋਹਣਾ ਹਵਾਨਾ ਦੋਸਤੋ ਦੋਵੇਂ ਪਾਸਿਆਂ ਤੋਂ, ਥਣਾ ਦਾ ਸਾਈਜ਼ ਵੀ ਦੋਸਤੋ ਸੋਹਣਾ। ਤੋਰ ਲਾ ਬਈ। ਕ੍ਰੋਸ ਅੰਗ ਦੇ ਵਿੱਚ ਹੀ ਇਹ ਆ ਦੋਸਤੋ, ਕੱਦ ਕਾਠ ਸੋਹਣਾ ਇਹਦਾ ਵੀ। ਲੈ ਚੱਲ ਬਈ ਲੈ।
ਸੀਲ ਠੰਡੀ ਬਹੁਤ ਆ ਵੈੜ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਦਾ ਕੋਈ ਅੰਤ ਨਹੀਂ, ਵਾਕਈ ਬਹੁਤ ਠੰਡੀ ਸੀਲ ਆ ਦੋਸਤੋ। ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਕ੍ਰੋਸ ਅੰਗ ਦੇ ਵਿੱਚ ਆ, ਵੇਖ ਸਕਦੇ ਆ। ਇਹਦੀ ਕੀ ਡਿਮਾਂਡ ਕਰਾਂਗੇ ਬਾਈ?
ਇਹ ਬਿਆਸੀ ਹਜ਼ਾਰ ਰੁਪਏ ਜੀ।
ਬਿਆਸੀ ਹਜ਼ਾਰ ਰੁਪਈਆ, ਮਾਨਤਾਨ ਹੋ ਜੂ ਬਈ।
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਲਓ ਬਈ ਸੱਜਣੋ, ਬਿਆਸੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਦੋਸਤੋ ਚਾਰੇ ਗੁੱਠਾਂ ਦੇ ਥਣ ਲੱਗਿਆ ਹੋਇਆ, ਵੇਖ ਸਕਦੇ ਆ।
ਫਿਰ ਇੱਕ
ਇੰਨੇ ਗੈਪ ਤੇ ਲੱਗਿਆ, ਜਮਾਂ ਸਾਈਡਾਂ ਤੇ ਆ, ਵੇਖ ਸਕਦੇ ਆ।
ਮੋਰਲੇ ਡੇਢ ਫੁੱਟ ਦੀ ਗਿੱਠੀ ਦੇ।
ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਪੂਰਾ ਚੌੜਾ ਹਵਾਨਾ ਦੋਸਤੋ, ਕੋਈ ਫੋੜ ਛਾਂਗ ਨਹੀਂ। ਬਿਆਸੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ। ਬਾਕੀ ਦੋਸਤੋ ਜਿੰਨੇ ਤੁਹਾਨੂੰ ਚਾਹੀਦੀ ਹੈ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦ ਲੈਣਾ। ਇਸ ਤੋਂ ਅੱਗੇ ਦੋਸਤੋ ਇੱਕ ਕ੍ਰਾਸ ਜਰਸੀ ਵਹਿੜ ਆ, ਇਹਦੇ ਬਾਰੇ ਜਾਣਕਾਰੀ ਲੈਂਦੇ ਆ।
ਹਾਂਜੀ ਬਾਈ, ਇਹਦੇ ਬਾਰੇ ਦੱਸਿਓ ਜੀ।
ਇਹ ਦੂਜਾ ਸੂਆ ਸੂਈ ਆ ਜੀ।
ਇਹ ਦੂਜਾ ਸੂਆ ਸੂਈ ਵੀ ਆ। ਕਿੰਨੇ ਦਿਨ ਹੋ?
ਪੰਜਾਂ ਪੰਜਾਂ ਦਿਨਾਂ ਦੀ ਸੂਈ ਆ।
ਪੰਜ ਦਿਨਾਂ ਦੀ ਸੂਈ ਆ।
ਤੇਰਾਂ ਕਿਲੋ ਡੱਬੇ ਵਾਲਾ ਦੁੱਧ ਆ। ਸੀਲ ਠੰਡੀ ਇਹ ਵੀ ਬਹੁਤ ਕਰਮ ਵਾਲੀ, ਐਂ ਬਹਿ ਜਾਓ।
ਤੇਰਾਂ ਕਿਲੋ ਇਸ ਵਕਤ ਡੱਬੇ ਵਾਲਾ ਦੁੱਧ ਤਿਆਰ ਆ, ਵੇਖ ਸਕਦੇ ਆ ਦੋਸਤੋ।
ਸੀਲ
ਸੀਲ ਠੰਡੀ ਦੀ ਗੱਲ ਕਰੀਏ, ਇਹਦਾ ਵੀ ਕੋਈ ਅੰਤ ਨਹੀਂ ਦੋਸਤੋ ਸੀਲ ਠੰਡੀ ਦਾ। ਵੇਖ ਸਕਦੇ ਆ, ਬਿਲਕੁਲ ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਲਾਇਆ ਦੋਸਤੋ।
ਆਈ ਭੂਆ ਬਹਿ ਕੇ ਧਾਰਾਂ,
ਧਾਰ ਵੇਖ ਸਕਦੇ ਆ, ਬਹੁਤ ਸੋਹਣੀ ਧਾਰ ਆ ਦੋਸਤੋ। ਇਧਰੋਂ ਤੁਹਾਨੂੰ ਵਿਖਾ ਦਿੰਦੇ ਆ, ਵੇਖ ਸਕਦੇ ਆ
ਜਿਵੇਂ ਮਰਜ਼ੀ ਬਹਿ ਕੇ ਚੋਈ ਚੱਲੋ।
ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਬਾਕੀ ਤੋੜ ਕੇ ਵਿਖਾ ਦਿੰਨੇ ਆ। ਕੱਦ ਕਾਠ ਇਹਦਾ ਵੀ ਸੋਹਣਾ ਦੋਸਤੋ। ਬੱਚਾ ਵੱਛਾ ਦੋਸਤੋ ਵੇਖ ਸਕਦੇ ਆ, ਆ ਖੜਾ। ਬਹੁਤ ਸੋਹਣਾ ਹਵਾਨਾ ਦੋਸਤੋ, ਫਿਕਸ ਆਰਡਰ ਦੇ ਵਿੱਚ ਇਹ ਆ, ਕੋਈ ਫੋੜ ਚਾਂਗ ਨਹੀਂ, ਕੋਈ ਟੁੱਟਮਾ ਹਵਾਨਾ ਨਹੀਂ ਦੋਸਤੋ। ਕੱਦ ਕਾਠ ਇਹਦਾ ਵੀ ਚੰਗਾ ਦੋਸਤੋ। ਕ੍ਰਾਸ ਜਰਸੀ ਆ। ਤਿੰਨੇ ਦੋਸਤੋ ਬਾਈ ਕੋਲੇ ਗਰਮੀਆਂ ਦੇ ਤੋਹਫੇ ਆ। ਮੁੱਲ ਇਹਦਾ ਬਾਈ ਤੋਂ ਆਪਾਂ ਇਹਦਾ ਵੀ ਪੁੱਛ ਲੈਨੇ ਆ। ਆਹਾ ਜਿਹੜਾ ਵੱਛਾ ਦੋਸਤੋ ਨਾੜੂਆ ਨਾਲ ਆ, ਵੇਖ ਸਕਦੇ ਆ। ਇਹਦਾ ਕੀ ਮੁੱਲ ਕਰਾਂਗੇ?
ਇਹਦਾ ਬਵੰਜਾ ਹਜ਼ਾਰ ਰੁਪਇਆ ਜੀ।
ਇਹਦਾ ਬਵੰਜਾ ਹਜ਼ਾਰ। ਮਾਨਤਾ ਨੇ ਚੋਂ ਵੀ ਹੋ ਜੀ।
ਮਾਣ ਤਾਣ ਹੋ ਜਾਊਗਾ ਜੀ।
ਲਓ ਵੀ ਸੱਜਣੋ, ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਮਾਨਤਾਨ ਤੁਹਾਡਾ ਹੋ ਜਾਣਾ। ਜਿੰਨੇ ਦਾ ਤੁਹਾਨੂੰ ਜਚੇ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦ ਲੈਣਾ।
ਸਾਰੀਆਂ ਹੀ ਵਹਿੜਾਂ ਠੰਡੀਆਂ।
ਬਾਕੀ ਦੋਸਤੋ ਬਾਈਆਂ ਦਾ ਵਹਿੜਾਂ ਠੰਡੀਆਂ, ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।